ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਮੇਰਾ ਮੂੰਹ ਨਹੀਂ ਦੀਂਦਾ ਇੱਕ ਤਾਂ ਸਾਫ਼। ਲਾਈਟ ਆ ਗਈ?
ਹਾਂ, ਆਈ ਨਹੀਂ। ਲਾਈਟ ਕੰਨੀ ਤਾਂ ਝਾਕੀ ਜਾਂਦੇ ਆ।
ਹਮ।
ਤੇ ਕੁੜ ਕੇ ਮੈਂ ਕਰਦੀ ਆ ਚਾਹ ਤੇ ਦਵਾ ਦਵਾ ਨਾ ਮੇਰੇ ਆਉਂਦੀ ਨੂੰ ਕੱਪੜਿਆਂ ਨੂੰ ਤਹਾਂ ਦੇਖ ਲਾ ਦੀ, ਠੀਕ ਹੈ?
ਥੋੜੇ ਜਿਹੇ ਰਹਿ ਗਏ ਕੱਪੜੇ।
ਕੱਪੜਿਆਂ ਨੂੰ ਤਹਾਂ ਤਾਂ ਲਾ ਦੇ ਤੇ ਫਿਰ ਕੱਪੜੇ ਧੋਣ ਵਾਲੇ ਵੀ ਪਏ ਨੇ ਆਪਣੇ।
ਲਾਈਟ ਆ ਯਾਰ। ਹੁਣ ਕਿਹੜਾ ਤਾਂ ਚਾਹ ਪੀਣਾ ਪੀਵਾਂਗੇ ਆਪਾਂ, ਬਸ ਲੱਗ ਗਈਆਂ। ਹਾਂ, ਬਰਾਤ ਵੀ ਆ ਗਈ ਚਾਹ ਪੀਣ।
ਹੂੰ, ਇਹ ਬਰਾਤ ਤਾਂ ਤਿਆਰ ਹੀ ਰਹਿੰਦੀ ਹੈ ਚਾਹ ਨੂੰ।
ਹੂੰ
ਆਪਾਂ ਰਵੀ ਨੂੰ ਨਾ ਦੁਕਾਨ ਤੇ ਭੇਜਾਂਗੇ।
ਹੂੰ
ਉਹ ਮੰਗਾਉਂਗੀ ਮੈਂ ਤਾਂ ਕਾੜਾ ਜਾਵਾਂ।
ਹੂੰ ਆ ਕਮੀਜ਼ ਦੇੜ ਦੇ ਭੈਣੇ ਮੇਰੀ, ਖੁੱਲੀ ਕਰੂੰਗੀ ਚੰਗਾ ਮੈਂ।
ਹੂੰ।
ਦੇੜ ਦੇਗੀ ਕਮੀਜ਼ ਮੇਰੀ? ਥੋੜੀ ਜਿਹੀ ਖੁੱਲੀ ਕਰ ਲੂੰਗੀ ਮੈਂ, ਉਹਦੇ ਭੀੜੇ ਸੀ ਜਦੋਂ ਸਮਾਏ ਸੀਗੇ।
ਉਹਨੇ ਤਾਂ ਸੂਟ ਮੇਰਾ ਵੀ ਗੌਰ ਪਤਾ।
ਤੇ ਉਹ ਰੂਮ ਸ਼ਾਪ ਖਰਾਬ ਹੋ ਗਏ। ਗੁੜ ਹੈਗਾ ਗਾ? ਮੈਂ ਤਾਂ ਕਿਤੇ ਹੈ ਨਹੀਂ ਗੁੜ। ਲਾਈਟ ਨਹੀਂ ਹੱਦ ਕਰਤੀ ਅੱਜ ਤਾਂ ਬਈ।
ਹੂੰ।
ਲਾਈਟ ਹੀ ਨਹੀਂ, ਮੈਂ ਕਿਹਾ ਹੱਦ ਲਾਤੀ, ਆਈ ਨਹੀਂ ਲਾਈਟ।
ਇੰਨਾ ਚਿਰ ਕਦੇ ਗਈ ਨਹੀਂ।
ਤਾਂ ਹੀ ਤਾਂ ਕਹਿੰਦੇ ਅੱਜ ਆਈ ਨਹੀਂ।
ਤਾਰ ਤੂਰ ਨਾ ਖਰਾਬ ਹੋਵੇ।
ਕੀ ਪਤਾ।
ਮੈਂ ਆਹ ਸੂਟ ਦੇ ਤਹਿ ਆਈ ਮਾਰਦਾ ਹੈ।
ਹੂੰ, ਲਾ ਲਾ ਦੇ। ਇੱਕ ਵਾਰੀ ਪਾ ਕੇ ਨਾ ਧੋਇਆ ਕਰ, ਖਰਾਬ ਹੋ ਜਾਂਦਾ ਫਿਰ ਉਹ ਕੱਪੜਾ।
ਆਹ ਕੀ ਲੱਗ ਗਿਆ ਨੀ ਅੱਜ?
ਦਿਖਾਈ।
ਹੱਥ ਲੱਗ ਗਿਆ ਪਾਣੀ ਨਾਲ
ਲਾ ਤੇ ਹੁਣ ਜੋਤੂ ਨੇ ਕੋਈ ਕਰ ਲਾ।
ਨਾ। ਹਾਂ ਚੱਲ ਹੁਣ ਲੱਗਿਆ।
ਪਾਉਂਦਾ ਨਹੀਂ ਬਾਈ, ਪੈਂਟ ਤਾਂ ਬਹੁਤ ਸੋਹਣੀ ਆ।
ਹੂੰ।
ਇਹਦੇ ਨਾਲ ਕਾਲੀ ਸ਼ਰਟ ਵਾਲੀ ਸੋਹਣੀ ਲੱਗਦੀ ਹੈ ਨਾ, ਕਾਲੀ ਵੀ ਨਾਭੀ ਵੀ ਤਿੰਨ ਨਾਲ ਹੈ।
ਤੰਗ ਹੋ ਗਈ, ਲੱਕ ਤੋਂ ਤੰਗ ਹੋ ਰਹੀ।
ਤੰਗ ਹੋ ਗਈ ਭਾਈ। ਕੁੱਤੀ ਭਾਂਡੇ ਲੱਕੀ ਜਾਂਦੀ ਹੈ ਤੇਰਾ, ਉਹ ਬਾਲਟੀ 'ਚ ਵੀ ਮੂੰਹ ਪਾਤਾ ਕੁੱਤੀ ਨੇ ਵੱਡੀ ਨੇ।
ਚੱਲ ਕਿੱਥੇ? ਕੋਈ ਨਾ, ਫਿਰ ਉਹ ਤਾਂ ਮੰਨ ਜਾਂਗੀ ਅੱਜ। ਦੇਖੀ ਝੋਲੀ ਚੋਂ ਇਕੱਠੇ ਜਿਹੇ ਹੋ ਜਾਂਦੇ ਨੇ।
ਕੱਪੜਾ ਹੀ ਹੁੰਦਾ ਹੈ।
ਉਹਦੇ ਤੇ ਪਾਏ ਕਰ ਕਰ ਕੁਛ ਨਹੀਂ ਲੱਗਿਆ ਹਨਾ।
ਹੂੰ ਕਿੱਥੇ?
ਹਾਂ, ਕੀ ਲੱਗਿਆ? ਹਾਂ, ਦੇਖਾ ਜੀ ਹਨਾ। ਹੂੰ
ਹੂੰ
ਸੂਟ ਤਾਂ ਅੱਜ ਬਹੁਤ ਸੋਹਣਾ ਹਨਾ।
ਹੂੰ ਸੂਟ ਤਾਂ ਸੋਹਣਾ ਗਾ।
ਆਹ ਦੇਖ ਲਾਏ ਆ ਭੈਣੇ ਕੁੜੀ ਨੇ ਹੱਥ ਉੱਥਾ ਦੇਖ ਮਿੱਠੇ ਜਿਹੇ ਵਾਲੇ ਨਾ ਆ ਗੁਲਾਬ ਜੀ ਨੂੰ
ਫਿਰ ਕੱਢਦੀ ਪਾਣੀ ਵਿੱਚ ਦੀ, ਪਾਣੀ ਵਿੱਚ ਦੀ, ਪਾਣੀ ਵਿੱਚ ਦੀ ਕੱਢ ਲਈ ਫਿਰ।
ਕੱਢਦਾ ਪਾਣੀ ਚ ਨਾ। ਤੇ ਸਾਡੀ ਕੁੜੀ ਜਦੋਂ ਕੋਈ ਕੰਮ ਕਰਨ ਲੱਗ ਜਾਂਦੀ ਹੈ, ਮਾੜਾ ਜਿਹਾ ਕੰਮ ਨਹੀਂ ਕਰਦੀ ਤੇ ਉਹਦੀ ਆਖੂਗੀ ਮੈਨੂੰ ਚਾਹ ਕਰਕੇ ਦੇ ਦੇ ਭੈਣੇ, ਮੈਂ ਥੱਕ ਗਈ ਤੇ ਮੈਂ ਐਂ ਹੋ ਗਈ। ਲੋਕਾਂ ਦੀਆਂ ਕੁੜੀਆਂ ਨੇ ਦੇਸ਼ ਦਾ ਕੰਮ ਕਰਦੀਆਂ ਨੇ। ਇੱਕ ਆ ਸਾਡੀ ਕੁੜੀ ਮਾੜਾ ਜਿਹਾ ਕੰਮ ਨਹੀਂ ਕਰਦੀ, ਉਹਦੀ ਆਖੂ ਭੈਣੇ ਮੈਂ ਚਾਹ ਪਹਿਲਾਂ ਬਾਸੀਆਂ ਤੇ ਬਾਸੀਆਂ ਡਲਿਆਂ ਵਾਂਗੂ ਸੜ ਹੁੰਦੀ ਹੈ। ਤੇ ਹੁਣ ਮੈਂ ਕਰਕੇ ਦਿੰਦੀ ਹਾਂ ਇਹਨੂੰ ਚਾਹ ਘੁੱਟ। ਫਿਰ ਇਹ ਕੱਪੜਿਆਂ ਦੀਆਂ ਤਹਿਆਂ ਮਾਰੀ ਜਾਂਦੀ ਹੈ। ਫੇਰ ਮੈਂ ਇਹ ਦੇਖ ਲਾ ਵੀ ਐਂ ਲਾ ਲਾ ਵੀ ਮਸ਼ੀਨ ਡਾਹਾਂਗਾ ਸੀ। ਫੇਰ ਭਾਣੇ ਪਤਾ ਨਹੀਂ ਕੀ ਆਖੂ, ਪਤਾ ਨਹੀਂ ਆਖੂ ਪਰੌਂਠੇ ਬਣਾ ਕੇ ਦੇ ਦੇ। ਸਾਡੀ ਕੁੜੀ ਨੇ ਤਾਂ ਤਪਾ ਤੇ ਸੀ, ਬਾਹਲਾ ਰੋਟੀ ਲੱਗੀ ਹੋਈ ਆ ਕੁੜੀ।
ਲੈ ਚਾਹ ਪਾਣੀ ਪੀਣ ਤੇ ਵੀ ਐਂ ਕਹਿ ਜਾਂਦੀ ਆ ਵੀ ਚਾਹ ਪਾਣੀ ਵੀ ਨਾ ਪੀਵੇ ਅਗਲਾ, ਵੀ ਚਾਹ ਤਾਂ ਪੀਣੀ ਆ ਹੁਣ। ਜੋਤੂ ਕਿੱਧਰ ਗਈ?
ਜੋ ਤਾਂ ਗਈ ਹੋਣੀ ਆ ਦਾਦੀ ਦੇ ਨਾਲ ਦਾਦੀ।
ਦਾਦੀ ਮਗਰ।
ਲਵਪ੍ਰੀਤ, ਤੂੰ ਤਾਂ ਸਕੂਟਰੀ ਇੱਕ ਸਾਈਡ ਤੇ ਕਰਕੇ ਲਾ ਦਿਆ ਕਰਨਾ ਏ, ਵਿਚਾਲੇ ਲਾਈ ਪਈ ਆ ਨਾ ਤਾਂ ਇਧਰੋਂ ਕੁਛ ਕੱਢ ਸਕਦੀ ਆ ਮੈਂ। ਥੋੜੀ ਜਿਹੀ ਤਾਂ ਪਾ ਹੀ ਦਿੰਦੇ ਨਾ ਡੋਲੂ ਇਹਦਾ ਵੀ ਹਨਾ।
ਹੂੰ ਚਾਹ ਉਬਲ ਗਈ ਗੈਸ 'ਚ।
ਨਿਕਲ ਗਿਆ ਡੋਲੂ।
ਉਹ ਚੁੱਲ੍ਹਾ ਚੁੱਲ੍ਹਾ ਸਾਫ਼ ਕਰਨ ਵਾਲਾ ਫੇਰ ਹੋ ਗਿਆ, ਸਾਫ਼ ਕਰਿਆ ਸੀ ਸੁਬਾਹ।
ਇੱਕ ਤਾਂ ਇੱਥੋਂ ਨਿਕਲਦਿਆਂ ਨੂੰ ਟਾਈਮ ਲੱਗ ਜਾਂਦਾ।
ਤੜਕੇ ਤੜਕੇ ਸਾਫ਼ ਕੀਤਾ ਸੀ।
ਹੂੰ ਤੇ ਹੋਰ ਤੜਕੇ ਸਾਫ਼ ਕੀਤਾ ਮੈਂ ਜਦੋਂ ਰੋਟੀ ਰੂਟੀ ਬਣਾਈ ਹੈ। ਮੈਂ ਤਾਂ ਸ਼ੂਟ ਮੈਂ ਸੈੱਟ ਕਰਨ ਵਾਲਾ ਆਹ ਦੇ ਵਿੱਚੋਂ ਤਾਂ ਨਾ ਐ ਹੋ ਗਿਆ ਸ਼ੂਟ ਖਰਾਬ ਜਿਹਾ ਹਨਾ, ਇਹ ਜਿਵੇਂ ਤੇਲ ਜਿਹਾ ਜੰਮਿਆ ਹੁੰਦਾ।
ਇਹ ਲਈ ਲੱਗਿਆ।
ਤੇਲ। ਅੱਛਾ, ਉਹ ਸ਼ੂਟ ਵਧੀਆ ਸੀ ਹਨਾ ਇਹ।
ਹੂੰ, ਸੋਹਣਾ ਗਾ ਸੂਟ ਨਾ।
ਹੂੰ, ਸੂਟ ਤਾਂ ਸੋਹਣਾ।
ਭਾਂਡੇ ਦੇਖੀ ਆਪਾਂ ਚਾਹ
ਦੇਖ ਲਾ, ਨਿੱਕੇ ਨਿੱਕੇ ਕੰਮਾਂ 'ਚ ਹੀ ਦਿਨ ਹੋ ਜਾਂਦਾ ਹਨਾ, ਨਿਕਲ ਜਾਂਦਾ।
ਹੋਰ
ਦਿਨ ਛੋਟੇ ਹੋ ਗਏ।
ਅੱਜ ਪੌਣੇ ਸਾਰੇ ਧੋਣ ਵਾਲੇ ਹੋ ਗਏ ਓਏ।
ਹੂੰ।
ਸਾਬਣ ਲਾ ਦੀ ਚੰਗਾ।
ਉਹ ਆ ਜਾਣ ਦੇ ਪਾਣੀ, ਲਾਈਟ ਆ ਜਾਣ ਦੇ, ਫੇਰ ਧੋ ਲਾਂਗੇ। ਸ਼ੂਟ ਵੀ ਧੋਊਂਗੀ ਮੈਂ, ਹੱਥੀਂ ਧੋਊਂਗੀ ਨਵਾਂ ਸ਼ੂਟ ਜਿਹਾ।
ਤੇ ਫਿਰ ਹੱਥੀਂ ਧੋਣਾ ਗਿਆ ਜੋ ਮੇਰੇ ਵਾਲੇ ਤੇ ਵੀ ਸਰਫ ਜੀ ਕੱਢਦੀ।
ਕੱਢ ਦੂੰਗੀ। ਆਹ ਚੁੰਨੀ ਪਿਓਰ ਸ਼ਿਫੋਨ ਦੀ ਹੈ ਮੇਰੀ।
ਹੂੰ
ਆਹ ਚੁੰਨੀ ਪਿਓਰ ਸ਼ਿਫੋਨ ਦੀ ਹੈ ਨਵੇਂ ਸ਼ੂਟ ਨਾਲ ਦੀ। ਇਹ ਮੈਂ ਦੋ ਵਾਰੀ ਪਾਇਆ ਬਸ, ਜਾਂ ਤਾਂ ਦੀਵਾਲੀ ਵਾਲੇ ਦਿਨ ਪਾਇਆ ਸੀਗਾ ਤੇ ਜਾਂ ਬਸ ਮੈਂ ਪਰਸੋਂ ਪਾ ਕੇ ਲਈ ਆਉਂਦੀ ਹੋਈ।
ਹੂੰ
ਆਹ ਤਾਂ ਕਮੀਜ਼ ਲੋਟ ਕਰਨੀ ਹੈ। ਆਹ ਕਮੀਜ਼ ਤੇ ਲੇਟ ਜੀ ਮਾਰਨੀ ਆ ਹਨਾ।
ਹਾਂ, ਇਹ ਤਾਂ ਮਸ਼ੀਨ ਤੇ ਲੋਡ ਕਰੂੰਗੀ, ਮਸ਼ੀਨ ਤੇ ਲੋਡ ਕਰੂੰਗੀ ਇਹਨੂੰ।
ਹਾਂ।
ਲਾਪਰੀ ਤੇ ਚਾਹ ਲੈ ਜਾ। ਰਵੀ ਓਏ, ਰਵੀ ਚਾਹ ਲੈ ਜਾ। ਹੂੰ।
ਲਓ ਜੀ, ਚਾਹ ਬਣ ਕੇ ਤਿਆਰ ਆ ਤੇ ਚਾਹ ਪੀਣੀ ਆ ਤਾਂ ਦੱਸੋ।
ਆਪਾਂ ਚਾਹ ਪਾ ਲਈ ਉਹਦੇ ਭਾਂਡਿਆਂ 'ਚ, ਤੇ ਜੇ ਆ ਜੇ ਬੁੜੀ, ਉਹ ਗਈ ਹੋਈ ਆ ਬੱਕਰੀਆਂ ਛੱਡ ਕੇ, ਹੈਂ, ਉਹ ਅੱਧੂ ਆ ਕੇ ਆਖੂਗੀ ਮੈਂ ਥੱਕ ਗਈ ਕੁੜੇ, ਮੈਨੂੰ ਚਾਹ ਕਰਕੇ ਦੇ ਦੋ। ਫਿਰ ਮੈਂ ਤਾਂ ਪਹਿਲਾਂ ਹੀ ਕਰਕੇ ਰੱਖਤੀ ਭੈਣੇ, ਮੈਂ ਕਿਹਾ ਜਦੋਂ ਆ ਗਈ ਤੇ ਪੀ ਲੂਗੀ।
ਠੀਕ ਆ।
ਆਪਾਂ ਉਹਦੀ ਪਾ ਲਈ ਤੇ ਉਹਦੀ ਰੱਖਤੀ, ਉਹ ਆ ਕੇ ਤਾਂ ਪਾਉਂਦੀ ਆ ਨਹੀਂ।
ਠੀਕ ਹੈ। ਠੀਕ ਆ।
ਹੋਰ
ਚੱਲ ਵਧੀਆ ਹੋ ਗਿਆ।
ਤੈਨੂੰ ਗਲਾਸ 'ਚ ਦੇਵਾਂ?
ਹਾਂ, ਮੈਨੂੰ ਤਾਂ ਗਲਾਸ 'ਚ ਦੇ ਦੇ ਥੋੜੀ ਜਿਹੀ।
ਲੈ ਭੈਣੇ।
ਰੱਖ ਦੇ ਥੱਲੇ, ਮੈਂ ਫਿਰ ਡੁੱਲ ਜੂਗੀ ਗੱਦੇ ਤੇ ਮੈਥੋਂ। ਲੈ ਤੈਅ ਹੋ ਗਈਆਂ ਸਾਰੇ ਕੱਪੜੇ ਨਾ।
ਮੈਂ ਤਾਂ ਵੀ ਚਾਹ
ਹੁਣ ਮੈਂ ਕੱਪੜੇ ਵੀ ਲੋਟ ਕਰ ਲਾਂ ਮਸ਼ੀਨ ਤੇ। ਮੈਨੂੰ ਡਾਹੁਣੀ ਪਊਗੀ ਮਸ਼ੀਨ, ਕੱਪੜੇ ਕਰਨੇ ਆ ਲੋਟ।
ਕੁੜੀ ਲੈ ਕੇ ਆਊਂ।
ਹਾਂ ਹਾਂ, ਦੇਖ ਲੈ ਭੈਣੇ, ਉਧਰ ਹੀ ਬੈਠੀ ਹੋਊ, ਕੱਲੀ ਬਹਿ ਜਾਂਦੀ ਉਧਰ ਉਹ।
ਕੁੜੀ
ਅੱਗੇ ਵੀ ਕੱਲੀ ਬੈਠੀ ਮੰਜੇ ਤੇ। ਮੈਂ ਕਿਹਾ ਪਹਿਲਾਂ ਤਾਂ ਬੋਲੀ ਨਹੀਂ, ਕਹਿੰਦੀ ਕੀ ਆ ਅੱਜੂ ਮਾਸੀ, ਮੁੜ ਕੇ ਕਹਿੰਦੀ
ਪਈ ਨਹੀਂ ਨਹੀਂ ਸੌ ਲੈ ਉਹਨਾਂ ਨੇ ਸਿਆਣਿਆਂ ਵਾਂਗੂ ਪਈ ਹੈ ਮੰਜੇ ਤੇ ਛਾਵੇਂ।
ਹੂੰ। ਹਾਂ
ਹੋਰ
ਅੱਗੇ ਵੀ ਪਈ ਸੀ, ਅੱਗੇ ਬੈਠੀ ਸੀ ਉਹ। ਜਦੋਂ ਮੈਂ ਬੁਲਾਇਆ ਨਾ, ਪਹਿਲਾਂ ਤਾਂ ਬੋਲੀ ਨਹੀਂ, ਫਿਰ ਕਹਿੰਦੀ ਕੀ ਆ ਅੱਜੂ ਮਾਸੀ, ਤੇ ਹੁਣ ਉਹਨੇ ਜਵਾਬ ਦਿੱਤਾ ਉੱਠ ਕੇ।
ਹੂੰ ਸ਼ਾਲ ਲੈ ਕੇ ਪਈ ਆ।
ਹੂੰ।
ਹੋਰ ਅੱਜ ਇਹਦੇ ਨਾਲ ਨਾ ਪੱਟੀ ਨਾਲ ਨਾ ਲੱਤ ਨੇ ਚੱਲਦੀ ਨੇ, ਇਕੱਠੀ ਨਹੀਂ ਹੁੰਦੀ।
ਉਹ ਜੋੜ ਚ ਲੱਗੀ ਹੋਈ ਹੈ ਗੋਡੇ ਦੇ ਇਕੱਠੀ ਤੋਂ।
ਹੂੰ ਹੂੰ
ਆਹ ਕਾਹਦੀ ਰੀੜ ਆ?
ਚਾਰਜਰ।
ਚਾਰਜ ਵਾਲੀ ਤਾਂ ਹੈਗੀ ਆ, ਮੈਨੂੰ ਪਤਾ ਹੈ ਵੀ ਕਾਹਦਾ ਹੀ ਚਾਰਜ ਲੱਗਦਾ, ਕਿਹੜਾ ਕੀ ਲੱਗਦਾ ਇਹਨੂੰ।
ਫੋਨ।
ਅੱਛਾ, ਫੋਨ ਹੈ। ਦੇਖਾਂ। ਹਾਂ ਓਏ, ਹਾਂ ਸਹੀ ਆ ਲੱਗਦਾ।
ਠੀਕ ਹੈ ਪਾ।
ਹਾਂ, ਸੀ ਟਾਈਪ ਦੇਖ ਲਈ ਮੈਂ।
ਹੂੰ
ਠੀਕ ਆ। ਸ਼ਾਇਦ ਲਾਈਟ ਦਾ ਕੱਟ ਲੱਗ ਰਿਹਾ ਅੱਜ, ਹਨਾ?
ਲਾਈਟ ਦਾ ਕੀ ਪਤਾ ਆਜੂ ਫਿਰ,
ਹਾਂ।
ਜੇ ਗਿਆ ਪਾਣੀ ਪਾ ਕੇ ਭਾਂਡੇ ਧੋ ਦਿੰਦੇ ਕਰ।
ਉਹ ਹਾਂ, ਭਾਂਡੇ ਤਾਂ ਮਾਂਜਣੇ ਹੀ ਪੈਣੇ ਅੱਜ।
ਹੂੰ
ਸੁਬਾਹ ਵਾਲੇ ਭਾਂਡੇ ਵੀ ਪਏ ਆ। ਉਹ ਕੁ ਉਹ ਭਾਂਡਿਆਂ 'ਚ ਮੂੰਹ ਪਾਊਗਾ ਉਹ ਕੁੱਤਾ ਫਿਰਦਾ ਦੁਬਾਰਾ, ਉਹ ਦੇਖ।
ਆ
ਅੱਜ ਭਾਂਡੇ ਵੀ ਪਏ ਆ ਜੀ ਮਾਂਜਣ ਵਾਲੀ, ਲਾਈਟ ਹੈ ਨਹੀਂ ਸੀ। ਮੈਂ ਕਿਹਾ ਚੱਲ ਤਾਜ਼ਾ ਪਾਣੀ ਕੱਢ ਕੇ ਮੋਟਰ ਦਾ ਫਿਰ ਮਾਂਜ ਲਾਂਗੇ। ਪਾਣੀ ਸੀ ਠੰਡਾ ਠੰਡਾ, ਤਾਂ ਕਰਕੇ ਮਾਂਜੀ ਨਹੀਂ ਫਿਰ ਅਸੀਂ।
ਚਾਹ ਪੀਣੀ ਹੈ ਤਾਂ ਪੀ ਲਓ, ਚਾਹ ਬਣਾ ਰੱਖੀ ਆਪਾਂ।
ਹੂੰ ਹੂੰ।
ਗਿਆਰਾਂ ਵਾਲੀ ਚਾਹ ਗਈ ਆਪਣੀ।
ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।